ਐਸ ਫੁੱਲ ਜੀ, ਡਾਕਟਰ ਰਣਜੋਤ ਸਿੰਘ ਜੀ। ਮੈਂ ਸਭ ਤੋਂ ਪਹਿਲਾਂ ਤਾਂ ਸਾਹਿਤ ਸਦਨ ਸੰਗਰੂਰ ਦੇ ਸਮੂਹ ਮੈਂਬਰਾਂ ਨੂੰ ਬਹੁਤ ਵਧਾਈ ਦਿੰਦਾ ਕਿ ਜਿਨ੍ਹਾਂ ਨੇ ਅੱਜ ਪਲੇਠਾ ਸਮਾਗਮ ਕਰਾਇਆ। ਜਿਵੇਂ ਕਹਿੰਦੇ ਨੇ, "First impression is last impression." ਇਹ ਪਹਿਲਾਂ ਜਿਹੜਾ ਨੀਂਹ ਰੱਖੀ ਹੈ ਅੱਜ ਨਵੇਂ ਤਰੀਕੇ, ਆਪਾਂ ਨੇ ਪੜ੍ਹਿਆ ਕਿ 11 ਵਜੇ ਦਾ ਟਾਈਮ ਸੀ ਔਰ 1 ਵਜੇ ਖਤਮ ਕੀਤਾ ਹੈ। ਤੁਸੀਂ ਦੇਖਿਆ ਹੋਵੇਗਾ ਕਿ 11 ਵਜੇ ਦਾ ਟਾਈਮ ਦੇ ਕੇ 1 ਵਜੇ ਤੱਕ ਕਈ ਵਾਰੀ ਫੰਕਸ਼ਨ ਇਹਨਾਂ ਨੇ ਕੰਮ ਨਿਬੇੜ ਵੀ ਦਿੱਤਾ ਹੈ।
ਸ਼ੁਰੂ ਹੁੰਦਾ ਹੈ। ਬਿਲਕੁਲ ਜੀ।
ਸੋ ਬਹੁਤ ਮੁਬਾਰਕ, ਕਿਉਂਕਿ ਡਿਸਿਪਲਿਨ, ਅਨੁਸ਼ਾਸਨ ਜੋ ਹੈ ਉਹ ਜ਼ਿੰਦਗੀ ਦਾ ਸਭ ਤੋਂ ਜ਼ਿਆਦਾ, ਜੋ ਕੁਦਰਤ ਹੈ, ਜੋ ਬ੍ਰਹਿਮੰਡ ਹੈ, ਉਹ ਸਾਰਾ ਅਨੁਸ਼ਾਸਨ ਦੇ ਵਿੱਚ ਚੱਲਦਾ ਹੈ। ਜੇ ਸੂਰਜ ਇੱਕ ਸੈਕਿੰਡ ਵੀ, ਇੱਕ ਸਕਿੰਟ ਦਾ 100ਵਾਂ ਹਿੱਸਾ ਵੀ ਇੱਧਰ ਉੱਧਰ ਹੋ ਜਾਏ ਤਾਂ ਪਰਲੋ ਆ ਸਕਦੀ ਹੈ।
ਕਿਆ ਬਾਤ ਹੈ।
ਸੋ ਇਸ ਕਰਕੇ ਅਨੁਸ਼ਾਸਨ ਦੇ ਵਿੱਚ ਰਹਿ ਕੇ ਬਹੁਤ ਸਾਰੇ ਕਵੀਆਂ ਨੇ, ਮਾਤਾਵਾਂ ਨੇ, ਭੈਣਾਂ ਨੇ ਬਹੁਤ ਖੂਬਸੂਰਤ ਆਪਣੀਆਂ ਗਜ਼ਲਾਂ, ਆਪਣੀਆਂ ਕਵਿਤਾਵਾਂ ਸੁਣਾਈਆਂ ਨੇ। ਸੋ ਮੈਂ ਸਭ ਨੂੰ ਬਹੁਤ ਮੁਬਾਰਕਬਾਦ ਦਿੰਦਾ। ਕੁਝ ਗੱਲਾਂ ਜਿਹੜੀਆਂ ਨੇ ਮੈਂ ਇਹ ਕਹਿਣਾ ਚਾਹੁੰਦਾ ਕਿ ਗੁਰੂ ਨਾਨਕ ਸਾਹਿਬ ਨੇ ਲਿਖਿਆ ਕਿ ਧੰਨ ਲਿਖਾਰੀ ਨਾਨਕਾ ਜਿਨ ਨਾਮ ਲਿਖਾਇਆ ਹੁਣ ਸਭ ਦੀ ਜਿਹੜੀ ਜ਼ਿੰਮੇਵਾਰੀ ਹੈ ਉਹ ਸੱਚ ਨੂੰ ਪੇਸ਼ ਕਰਨਾ ਹੁੰਦਾ ਹੈ, ਕਿਉਂਕਿ ਕਵੀ ਬੁਨਿਆਦੀ ਤੌਰ ਤੇ ਸੱਚ ਦੇ ਉੱਤੇ ਖੜਾ ਹੁੰਦਾ ਹੈ।
ਸੱਚ।
ਹੁਣ ਸਵਾਲ ਇਹੀ ਹੈ ਕਿ ਸੱਚ ਕੀ ਹੈ? ਸੱਚ ਕੋਈ ਇਕਹਿਰੀ ਚੀਜ਼ ਨਹੀਂ ਹੁੰਦੀ। ਕਾਰਲ ਮਾਰਕਸ ਨੇ ਲਿਖਿਆ, ਬਹੁਤ ਵੱਡੇ ਫਿਲਾਸਫਰ ਹੋਏ ਨੇ ਜਰਮਨ ਦੇ, ਉਹਨਾਂ ਨੇ ਲਿਖਿਆ ਕਿ "Truth is on the whole", ਕਿ ਜਿਹੜਾ ਸੱਚ ਹੁੰਦਾ ਹੈ ਉਹ ਟੋਟੈਲਿਟੀ ਦੇ ਵਿੱਚ ਪਿਆ ਹੁੰਦਾ ਹੈ। ਸੋ ਉਸ ਟੋਟੈਲਿਟੀ ਨੂੰ ਸਮਝ ਕੇ ਜੇ ਅਸੀਂ ਲਿਖਾਂਗੇ ਤਾਂ ਲਾਜ਼ਮੀ ਤੌਰ ਤੇ ਗੁਰੂ ਨਾਨਕ ਸਾਹਿਬ ਦੀ ਜੋ ਗੱਲ ਹੈ ਕਿ ਗੁਰੂ ਨਾਨਕ ਸਾਹਿਬ ਨੇ ਜੋ ਸਾਨੂੰ ਜ਼ਿੰਮੇਵਾਰੀ ਇੱਕ ਕਲਾਕਾਰ ਨੂੰ, ਇੱਕ ਰਾਈਟਰ ਨੂੰ, ਇੱਕ ਲਿਖਾਰੀ ਨੂੰ ਦਿੱਤੀ ਹੈ, ਔਰ ਉਹਦੇ ਲਈ ਗੁਰੂ ਨਾਨਕ ਸਾਹਿਬ ਨੇ ਇਹ ਵੀ ਕਿਹਾ ਕਿ ਜੇ ਤੁਸੀਂ ਸੱਚ ਲਿਖੋਗੇ, ਇਹ ਜ਼ਰੂਰੀ ਨਹੀਂ ਕਿ ਤੁਸੀਂ ਸਹੀ ਉਹਦੇ ਤੇ ਚੱਲੋ, ਪਰ ਉਹਦੇ ਲਈ ਤੁਹਾਨੂੰ ਸੇਕ ਵੀ ਲੱਗ ਸਕਦਾ ਹੈ। ਉਹਨਾਂ ਨੇ ਕਿਹਾ ਕਿ ਜੇਕਰ ਤੁਸੀਂ ਸੱਚ ਲਿਖੋਗੇ ਤਾਂ ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੋਰੀ ਆਓ।
ਕਿਆ ਬਾਤ।
ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਆਪਾਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ 350ਵਾਂ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ। ਉਹਨਾਂ ਨੇ ਸੱਚ ਦੇ ਉੱਤੇ ਪਹਿਰਾ ਦਿੱਤਾ ਤੇ ਅਖੀਰ ਨੂੰ ਆਪਣਾ ਸਿਰ ਦੇ ਕੇ ਸਾਰਾ ਵੱਡੀ ਕੁਰਬਾਨੀ ਕੀਤੀ। ਕਿਉਂ? ਕਿਉਂਕਿ ਉਹ ਸੱਚ ਦੇ ਉੱਤੇ ਖੜੇ। ਉਹਨਾਂ ਨੇ ਮਨੁੱਖੀ ਜੋ ਅਧਿਕਾਰ ਨੇ, ਜੋ ਧਰਮ ਦੀ ਰੱਖਿਆ ਉਸ ਵੇਲੇ ਕੀਤੀ, ਉਹਦੇ ਵਿੱਚ ਬਹੁਤ ਵੱਡਾ ਰੋਲ ਮੈਨੂੰ ਲੱਗਦਾ ਹੈ ਕਿ ਗੁਰੂ ਨਾਨਕ ਸਾਹਿਬ ਦੇ ਫਲਸਫੇ ਦਾ ਔਰ ਗੁਰੂ ਤੇਗ ਬਹਾਦਰ ਸਾਹਿਬ ਦੀ ਜਿਹੜੀ ਬਾਣੀ ਹੈ, ਉਹ ਸਾਰੀਆਂ ਚੀਜ਼ਾਂ ਉਸ ਦੇ ਵਿੱਚ ਸ਼ਾਮਲ ਨੇ। ਸੋ ਮੈਂ ਇਹੀ ਕਹਿਣਾ ਚਾਹੁੰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਦਾ ਸਮਾਂ ਚੱਲ ਰਿਹਾ ਹੈ, ਬਹੁਤ ਸਾਰੇ ਲੇਖਕਾਂ ਨੇ ਉਹਦਾ ਇਸ਼ਾਰਾ ਵੀ ਕੀਤਾ ਹੈ ਕਿ ਆਪਾਂ ਪੂਰੀ ਦੁਨੀਆ ਨੂੰ ਇਸ ਵੇਲੇ, ਇਕੱਲੀ ਪੰਜਾਬੀ ਭਾਸ਼ਾ ਨੂੰ ਨਹੀਂ, ਦੁਨੀਆ ਦੀਆਂ ਵੱਖ-ਵੱਖ ਭਾਸ਼ਾਵਾਂ ਨੂੰ ਖਤਰਾ ਹੈ, ਕਿਉਂਕਿ ਜਿਸ ਤਰ੍ਹਾਂ ਸਾਮਰਾਜੀ ਜੋ ਇਸ ਵੇਲੇ ਹੱਲਾ ਹੈ, ਜਿਸ ਤਰ੍ਹਾਂ ਮਲਟੀਨੈਸ਼ਨਲ ਕੰਪਨੀਆਂ, ਕਾਰਪੋਰੇਟ ਘਰਾਣੇ ਦੁਨੀਆ ਦੇ ਉੱਤੇ ਕਾਬਜ਼ ਨੇ ਔਰ ਜੰਗ ਦੇ ਰਾਹੀਂ ਸਾਨੂੰ, ਮਨੁੱਖਤਾ ਨੂੰ ਖਤਮ ਕਰਨ ਦੇ ਵੱਲ ਲੱਗੇ ਹੋਏ ਨੇ। ਇੱਕ ਬਹੁਤ ਵੱਡਾ ਚੈਲੰਜ ਜਿਹੜਾ ਹੈਗਾ ਇਸ ਵੇਲੇ ਸਾਡੀਆਂ ਭਾਸ਼ਾਵਾਂ ਨੂੰ ਵੀ ਹੈ, ਸਾਡੀ ਇਸ ਕੁਦਰਤ ਨੂੰ ਵੀ ਹੈ, ਧਰਤੀ ਨੂੰ ਵੀ ਹੈ। ਧਰਤੀ ਨੂੰ ਬਚਾਉਣ ਦੀ ਵੀ ਗੱਲ ਹੈ ਕਿ ਜੇ ਜੰਗ ਲੱਗਦੀ ਹੈ, ਤੀਸਰਾ ਮਹਾਯੁੱਧ ਹੁੰਦਾ ਹੈ, ਤਾਂ ਕੀ ਮਨੁੱਖਤਾ ਬਚੇਗੀ? ਆਇਨਸਟਾਈਨ ਨੂੰ ਕਿਸੇ ਨੇ ਪੁੱਛਿਆ ਕਿ ਤੀਸਰੀ ਮਹਾਯੁੱਧ ਜੋ ਹੈ ਕਿੱਦਾਂ ਦਾ ਹੋਵੇਗਾ? ਉਹਨਾਂ ਨੇ ਕਿਹਾ ਸੀਗਾ ਕਿ ਮੈਨੂੰ ਤੀਸਰਾ ਦਾ ਪਤਾ ਨਹੀਂ, ਪਰ ਚੌਥਾ ਮਹਾਯੁੱਧ ਜ਼ਰੂਰ ਤੀਰ ਕਮਾਨਾਂ ਤੇ ਪੱਥਰਾਂ ਨਾਲ ਲੜਿਆ ਜਾਵੇਗਾ। ਸੋ ਸਾਨੂੰ ਉਸ ਜੋ ਜਿੱਥੋਂ ਅਸੀਂ ਸ਼ੁਰੂ ਹੋਏ ਸੀ, ਮਨੁੱਖਤਾ ਸ਼ੁਰੂ ਹੋਈ ਸੀ, ਉੱਥੋਂ ਤੱਕ ਉਹ ਪਹੁੰਚਾਉਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਕਾਰਪੋਰੇਟ ਘਰਾਣੇ ਨੇ ਉਹ ਕਰਨ ਦੀਆਂ ਕੋਸ਼ਿਸ਼ਾਂ ਨੇ। ਹਥਿਆਰਾਂ ਦਾ ਦੌੜ ਦੇ ਵਿੱਚ ਸਾਨੂੰ ਪੂਰੀ ਦੁਨੀਆ ਨੂੰ ਪਾਇਆ ਜਾ ਰਿਹਾ। ਏਸ਼ੀਆ ਦੇ ਵਿੱਚ ਵੀ ਜੰਗ ਸ਼ੁਰੂ ਹੋ ਚੁੱਕੀ ਹੈ। ਪਹਿਲਾਂ ਆਪਾਂ ਪਾਕਿਸਤਾਨ ਤੇ ਭਾਰਤ ਦੀ ਜੰਗ ਦੇ ਨਜ਼ਾਰੇ ਅਸੀਂ ਦੇਖ ਹੀ ਚੁੱਕੇ ਹਾਂ। ਸੋ ਮੇਰਾ ਕਹਿਣ ਦਾ ਮਤਲਬ ਹੈ ਕਿ ਬਹੁਤ ਸਾਰੇ ਸੰਕਟ ਨੇ, ਜਿਨ੍ਹਾਂ ਸੰਕਟਾਂ ਬਾਰੇ ਸਾਨੂੰ ਸੁਚੇਤ ਹੋਣ ਦੀ ਲੋੜ ਹੈ। ਸਾਨੂੰ ਆਪਣੀਆਂ ਭਾਸ਼ਾਵਾਂ, ਆਪਣੇ ਖੇਤਰ ਨੂੰ, ਆਪਣੀ ਇਨਸਾਨੀਅਤ ਨੂੰ, ਵੱਡੀ ਗੱਲ ਹੈ, ਆਪਣੀ ਕੁਦਰਤ ਨੂੰ ਬਚਾਉਣ ਦੀ ਲੋੜ ਹੈ। ਸੋ ਇੰਨਾ ਕਹਿੰਦਾ ਹੋਇਆ, ਕਿਉਂਕਿ ਟਾਈਮ 5 ਮਿੰਟ ਹੋ ਚੁੱਕੇ ਨੇ, ਮੈਂ ਸ਼ੁਕਰਗੁਜ਼ਾਰ ਹਾਂ ਇੱਕ ਵਾਰ ਫੇਰ ਤੁਹਾਡਾ ਸਭ ਦਾ, ਤੁਸੀਂ ਮੈਨੂੰ ਧਿਆਨ ਨਾਲ ਸੁਣਿਆ, ਮੌਕਾ ਦਿੱਤਾ। ਬਹੁਤ ਬਹੁਤ ਧੰਨਵਾਦ, ਮਿਹਰਬਾਨੀ, ਸ਼ੁਕਰੀਆ।